ਲੁਧਿਆਣਾ ਨਗਰ ਨਿਗਮ ਚੋਣ ਮੈਦਾਨ ਵਿੱਚ 447 ਉਮੀਦਵਾਰ, 216 ਉਮੀਦਵਾਰਾਂ ਨੇ ਨਾਮਜ਼ਦਗੀ ਪੱਤਰ ਲਏ ਵਾਪਸ, 19 ਪੱਤਰ ਹੋਏ ਸੀ ਰੱਦ। 1223 ਪੋਲਿੰਗ ਕੇਂਦਰਾਂ ਵਿੱਚ ਹੋਵੇਗੀ VOTING, 12,61,689 voter ਪਾਉਣਗੇ ਵੋਟ, 103 ਥਰਡ ਜੈਂਡਰ ਵੀ ਸ਼ਾਮਿਲ। ਪੰਜਾਬ ਦੇ ਲੁਧਿਆਣਾ ਵਿੱਚ ਨਗਰ ਨਿਗਮ ਚੋਣਾਂ 21 ਦਸੰਬਰ ਨੂੰ ਹਨ। ਸ਼ਾਮ ਨੂੰ ਹੀ VOTING ਦੇ ਨਤੀਜੇ ਵੀ ਸਾਹਮਣੇ ਆ ਜਾਣਗੇ। ਮੈਦਾਨ ਵਿੱਚ ਹੁਣ ਕੁੱਲ 447 ਉਮੀਦਵਾਰ ਚੋਣਾਂ ਲੜ ਰਹੇ ਹਨ। 216 ਉਮੀਦਵਾਰਾਂ ਨੇ ਆਪਣੇ ਨਾਮਜ਼ਦਗੀ ਪੱਤਰ ਵਾਪਸ ਲੈ ਲਏ ਹਨ। ਦੇਰ ਰਾਤ ਜ਼ਿਲ੍ਹਾ ਪ੍ਰਸ਼ਾਸਨ ਨੇ ਸੂਚੀ ਜਾਰੀ ਕੀਤੀ ਹੈ। ਸ਼ਹਿਰ ਵਿੱਚ ਕੁੱਲ 1223 ਮਤਦਾਨ ਕੇਂਦਰ ਬਣਾਏ ਗਏ ਹਨ। ਕੁੱਲ 11,61,689 ਵੋਟਰ ਆਪਣੇ ਵੋਟ ਰੂਪੀ ਅਧਿਕਾਰ ਦਾ ਇਸਤੇਮਾਲ ਕਰਨਗੇ। ਇਹਨਾਂ ਵੋਟਰਾਂ ਵਿੱਚ 6,22,150 ਵੋਟਰ ਪੁਰਸ਼ ਹਨ, ਜਦਕਿ 5,39,436 ਮਹਿਲਾ ਵੋਟਰ ਅਤੇ ਥਰਡ ਜੈਂਡਰ ਮਤਦਾਤਾ 103 ਹਨ। ਦੂਜੇ ਪਾਸੇ ਕੁੱਲ 19 ਉਮੀਦਵਾਰਾਂ ਦੇ ਨਾਮਜ਼ਦਗੀ ਪੱਤਰਾਂ ਵਿੱਚ ਤਰੁੱਟੀਆਂ ਪਾਈਆਂ ਜਾਣ ਦੇ ਚੱਲਦੇ ਰੱਦ ਕੀਤੇ ਗਏ ਹਨ। ਜਿਨ੍ਹਾਂ ਉਮੀਦਵਾਰਾਂ ਦੇ ਨਾਮਜ਼ਦਗੀ ਪੱਤਰ ਰੱਦ ਕੀਤੇ ਗਏ ਹਨ, ਉਹਨਾਂ ਵਿੱਚ ਭਾਜਪਾ, ਕਾਂਗਰਸ ਅਤੇ ਅਕਾਲੀ ਦਲ ਦੇ ਲੋਕ ਵੀ ਸ਼ਾਮਿਲ ਹਨ। ਜ਼ਿਕਰਯੋਗ ਹੈ ਕਿ ਨਗਰ ਨਿਗਮ ਲੁਧਿਆਣਾ ਵਿੱਚ ਵਾਰਡਾਂ ਦੀ ਸੰਖਿਆ 95 ਹੈ ਅਤੇ 12 ਦਸੰਬਰ ਤੱਕ 682 ਉਮੀਦਵਾਰਾਂ ਨੇ ਨਾਮਜ਼ਦਗੀਆਂ ਦਾਖਲ ਕੀਤੀਆਂ ਸਨ। 13 ਦਸੰਬਰ ਨੂੰ ਸਕਰੂਟਨੀ ਦੌਰਾਨ 663 ਨਾਮਜ਼ਦਗੀਆਂ ਗਈਆਂ ਦਰੁਸਤ ਪਾਈਆਂ ਗਈਆਂ, ਜਦਕਿ 14 ਦਸੰਬਰ ਨੂੰ 216 ਉਮੀਦਵਾਰਾਂ ਨੇ ਨਾਮਜ਼ਦਗੀਆਂ ਵਾਪਸ ਲੈ ਲਈਆਂ। ਦੂਜੇ ਪਾਸੇ ਚੋਣਾਂ ਨੂੰ ਲੈ ਕੇ ਆਮ ਆਦਮੀ ਪਾਰਟੀ ਦੇ ਨੇਤਾ ਪੰਜ ਗਰੰਟੀਆਂ ਦਾ ਵੋਟਰਾਂ ਨੂੰ ਲਾਲਚ ਦੇ ਰਹੇ ਹਨ। 100 ਇਲੈਕਟ੍ਰੀਕਲ ਬੱਸਾਂ ਅਤੇ ਬੁੱਢੇ ਦਰਿਆ ਦੀ ਸਫਾਈ ਕੰਮ ਦਾ ਦਾਅਵਾ ਕਰ ਰਹੇ ਹਨ। ਨਾਲ ਹੀ ਇਹ ਵੀ ਕਿਹਾ ਹੈ ਕਿ ਇਹ ਸਾਰੀਆਂ ਗਰੰਟੀਆਂ ਉਦੋਂ ਹੀ ਪੂਰੀਆਂ ਹੋ ਸਕਣਗੀਆਂ ਜਦੋਂ ਸ਼ਹਿਰ ਦੇ ਨਿਗਮ ਹਾਊਸ ਵਿੱਚ ਆਮ ਆਦਮੀ ਪਾਰਟੀ ਦਾ ਮੇਅਰ ਬਣੇਗਾ।